ਪਟਿਆਲੇ ਦੇ ਵਿੱਚ ਵੱਡਾ ਸੈਮੀਨਾਰ ਹੋ ਰਿਹਾ ਹੈ ਔਰ ਉਹਦੇ ਲਈ ਵੀ ਆਪ ਸਭ ਨੂੰ ਸੱਦਾ।
ਇੱਕ ਦਰਸ਼ਕਾਂ ਨੂੰ ਬੇਨਤੀ ਹੈ,
ਉਧਰ ਸਾਡੇ ਵੀ ਸੋਨੀ ਠੇਕੇਦਾਰ ਸੋਨੀ ਕਾਲੇ ਕਾ ਸਿਕੰਦਰ ਦੁਗਾਲ ਸੁਰਜੀਤ ਕਰੇ।
ਆਹ ਬਾਉਂਸਰ ਕਿੱਥੇ ਹੈ ਯਾਰ?
ਗਰਾਊਂਡ 'ਚ ਨਾ ਜਾਣ, ਗਰਾਊਂਡ 'ਚ ਨਾ ਜਾਣ।
ਮੈਨੂੰ ਐ ਨਹੀਂ ਸਮਝ ਆਉਂਦੀ।
ਇਧਰ ਬਾਈ ਜੀ ਸਨਮਾਨ ਹੋਵੇਗਾ ਕੁਲਦੀਪ ਰਾਏ ਧਰਾਣੇ ਵਾਲੇ ਦਾ। ਅੰਮ੍ਰਿਤਪਾਲ ਬਾਈ ਕਹਿੰਦਾ ਵੀ ਸਨਮਾਨ ਕਰਨਾ ਵੀ ਇਹ ਨੌਜਵਾਨ ਨੇ ਬੜੀ ਵਧੀਆ ਰੇਡਾਂ ਪਾਈਆਂ।
ਸਕਾਰਪੀਓ KABADDI ਦੇ ਵਿੱਚ
ਹੈਲੋ
ਇੱਕ ਜਾਫੀ ਉੱਠਿਆ। ਅੱਜ ਤੋਂ 20 ਕੁ ਸਾਲ ਪਹਿਲਾਂ ਜਦੋਂ ਮੈਂ ਕਮੈਂਟਰੀ ਦੀ ਸ਼ੁਰੂਆਤ ਕੀਤੀ
ਰੁਪਿੰਦਰ ਬਾਈ,
ਤੇ ਆਉਣਾ ਜਾਣਾ ਹੋਇਆ ਡੀਏਵੀ ਕਾਲਜ ਜਲੰਧਰ ਦੇ ਵਿੱਚ ਮੇਰੇ ਵੀਰੋ।
ਇਧਰ ਸਨਮਾਨ ਹੋ ਰਿਹਾ ਜੀ ਕੁਲਦੀਪ ਸਰਦੂਲੇ ਵਾਲੇ ਦਾ, ਸਾਡੇ ਵੀਰ ਦਾ। ਲੈ ਵੀ ਕੁਲਦੀਪ, ਤੇਰੇ ਲਈ ਵੀ ਵੱਡੀ ਮੁਬਾਰਕਬਾਦ ਹੈ। ਤੇ ਉਧਰ ਸਨਮਾਨ ਹੋ ਰਿਹਾ ਦੁਗਾਲ ਵਾਲੇ ਬਿੱਟੂ ਦਾ। ਹਾਂਜੀ, ਮਾਈਕ ਟੂ ਰੁਪਿੰਦਰ ਜਲਾਲ ਜੀ।
ਹਲੋ, ਆਉਣਾ ਜਾਣਾ ਹੋਇਆ ਡੀਏਵੀ ਕਾਲਜ ਜਲੰਧਰ ਦੇ ਵਿੱਚ ਤੇ ਉੱਥੇ ਕਹਿੰਦੇ ਚੰਨਾ ਚੱਕ ਰਾਮ ਸਿੰਘ ਵਾਲੇ ਦਾ ਫੰਤ ਮਟੋੜੇ ਦਾ ਤੇ ਨਾਲ ਕਹਿੰਦੇ ਮੇਰੇ ਵੀਰੋ ਜਾਫੀਆਂ ਦੇ ਵਿੱਚ ਕਹਿੰਦੇ ਦਰਸ਼ਨ ਘਰਾਚੋਂ ਤੇ ਮੇਰੇ ਵੀਰੋ ਖੇਡਿਆ ਬਿੱਟੂ ਦੁਗਾਲ ਗੁਰਲਾਲ ਹੋਣਾ ਦੇ ਨਾਲ। ਦੁਨੀਆ ਦੇ ਮਹਾਨ KABADDI ਖਿਡਾਰੀ ਦੀ ਗੱਲ ਹੁੰਦੀ, ਨਰਿੰਦਰ ਰਾਮ ਬਿੱਟੂ ਦਾ ਸਨਮਾਨ ਜਿਹੜਾ ਹੈ ਸਕਾਰਪੀਓ ਗੱਡੀ ਦੇ ਨਾਲ।
ਹੈਲੋ
ਜਦ ਕੈਨੇਡਾ ਦੇ ਵਿੱਚ ਅਸੀਂ ਐਬਸਫੋਰਡ ਤੋਂ ਵੈਨਕੂਵਰ ਨੂੰ ਜਾ ਰਹੇ ਸੀ ਤੇ ਦੁਨੀਆ ਦੇ ਸਟਾਰ ਨਾਲ ਸੀਗੇ ਤੇ ਲੁੱਦਰ ਨੂੰ ਇੱਕੋ ਗੱਲ ਪੁੱਛੀ ਕਿਸੇ ਵੱਡੇ ਖਿਡਾਰੀ ਨੇ ਵੀ ਲੁੱਦਰਾ, ਤੇਰਾ ਫੇਵਰੇਟ ਜਾਫੀ ਕੌਣ ਹੈ? ਲੁੱਦਰ ਨੇ ਇੱਕੋ ਗੱਲ ਆਖੀ ਵੀ ਮੇਰਾ ਫੇਵਰੇਟ ਜਾਫੀ ਜਿਹੜਾ ਉਹ ਦੁਗਾਲ ਵਾਲਾ ਬਿੱਟੂ ਹੈ। ਤੇ ਬਿੱਟੂ ਦੁਗਾਲ ਨੂੰ ਅੱਜ ਦੂਜੀ KABADDI ਦੇ ਵਿੱਚੋਂ ਸਨਮਾਨ ਕੀਤੀ ਜਾ ਰਹੀ ਹੈ। ਆਹ ਡਰੋਨ ਥੋੜਾ ਤਾਂਹ ਲੈ ਜੀ ਵੀ ਨੌਜਵਾਨਾਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਬਿੱਟੂ ਨੂੰ ਚਾਹਣ ਵਾਲਿਓ, KABADDI ਨੂੰ ਪਿਆਰ ਕਰਨ ਵਾਲਿਓ। ਦੁਗਾਲ ਵਾਲਾ ਬਿੱਟੂ ਦੁਨੀਆ ਦਾ ਮਹਾਨ KABADDI ਖਿਡਾਰੀ ਨਰਿੰਦਰ ਰਾਮ ਬਿੱਟੂ ਅੱਜ ਸਕਾਰਪੀਓ ਗੱਡੀ ਦੇ ਨਾਲ ਗਾਜੀਪੁਰ ਦੇ ਲੱਖੇ ਵੱਲੋਂ ਸੇਵਾ ਰਾਣਾ ਪਾਲਾ ਜਲਾਲਪੁਰ, ਸਾਬੀ ਸੋਤਾ, ਰਣਜੀਤ ਸੇਖੋਂ, ਸੁੱਖ ਪੰਧੇਰ, ਬੰਟੂ ਕੈਨੇਡਾ। ਇੱਕ ਮਿੰਟ ਯਾਰ, ਬੰਟੂ Canada, Soni Canada, Hunter Canada, Rahul Bhumla, Jeetu Dule, ਧੰਨੇ ਦਿੜਵੇ ਦਾ 2 ਲੱਖ ਦਾ ਯੋਗਦਾਨ ਤੇ ਨਾਲ ਤਲਵੰਡੀ ਰਾਏ ਵਾਲੇ ਰੂਪੇ ਧਾਲੀਵਾਲ ਦਾ ਵੱਡਾ ਯੋਗਦਾਨ।
ਹੈਲੋ ਬਾਉਂਸਰ ਬਾਈ ਜੀ।
16 ਲੱਖ ਦੀ ਸਕਾਰਪੀਓ ਗੱਡੀ ਮੇਰੇ ਵੀਰੋ। ਆ ਤੋਰ ਲਿਓ ਜੀ ਗੱਡੀ, ਇਧਰੋਂ ਤੋਰ ਲਓ।
ਹੈਲੋ ਬਾਈ ਜੀ, ਬਾਉਂਸਰ ਭਰਾ ਅਮਰਤ ਬਾਈ ਕਹਿੰਦਾ ਵੀ ਗਰਾਊਂਡ ਖਾਲੀ ਕਰਵਾ ਦੇਣ ਪਲੀਜ਼।
ਹਾਂ ਬਾ ਗੱਡੀ ਲੈ ਜਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਸ਼ ਬਹੁਤ ਆ, ਕਿਸੇ ਦਾ ਪੈਰ ਪੂਰ ਨਾ ਮਿੱਧ ਹੋ ਜੇ।
ਬਾਈ ਜੀ, ਗਰਾਊਂਡ ਖਾਲੀ ਕਰਵਾ ਦਿਓ। ਅਮਰਤ ਬਾਈ ਕਹਿੰਦਾ ਵੀ ਬਾਉਂਸਰ ਬਾਈ ਵਿੱਚ ਆ ਜਾਣ।
ਮੈਂ ਵੀ ਦੁੱਗਾ ਵਾਲਿਆ, ਤੈਨੂੰ ਤਿੰਨ ਗੱਡੀਆਂ ਸਨਮਾਨ ਹੋਈਆਂ KABADDI ਦੇ ਵਿੱਚ।